ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਜੋ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ। Bathinda Police ਵੱਲੋਂ ਅੱਜ ਜਿਹੜੀ ਹੈ ਵੱਡੀ ਕਾਰਵਾਈ ਕੀਤੀ ਗਈ। ਵੱਖ-ਵੱਖ ਥਾਵਾਂ ਦੀ ਜਿਹੜੀ ਹੈ ਅੱਜ ਚੈਕਿੰਗ ਕੀਤੀ ਗਈ, ਰੇਡ ਕੀਤੀ ਗਈ, ਜਿਸ ਦੇ ਵਿੱਚ ਪੁਲਿਸ ਵੱਲੋਂ ਕਿਹਾ ਗਿਆ ਕਿ ਅੱਜ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੂੰ ਇਹ ਖਬਰ ਮਿਲੀ ਸੀ ਕਿ ਜਿਹੜੇ ਬੱਸ ਸਟੈਂਡ ਨੇ, ਰੇਲਵੇ ਸਟੇਸ਼ਨ ਨੇ ਤੇ ਹੋਰ ਕਈ ਥਾਵਾਂ ਤੇ ਜਿਹੜੇ ਹੋਟਲ ਬਣੇ ਹੋਏ ਨੇ, ਉੱਥੇ ਦੇਹ ਵਪਾਰ ਦਾ ਕੰਮ ਚੱਲ ਰਿਹਾ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਗਈ, ਜਿਸ ਤੋਂ ਬਾਅਦ ਕਈ ਕਾਰੋਬਾਰੀਆਂ ਤੇ ਜਿਹੜੇ ਨੇ ਉਹ ਮਾਮਲੇ ਵੀ ਦਰਜ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਜਿਸ ਦੇ ਵਿੱਚ ਬਠਿੰਡਾ ਦੇ ਮਾਲ road, Goniana road, bus stand ਅਤੇ ਰੇਲਵੇ ਸਟੇਸ਼ਨ ਵਰਗੇ ਵੱਖ-ਵੱਖ ਥਾਵਾਂ ਤੇ ਜਿਹੜੀ ਹੈ ਅੱਜ ਜੋ ਹੋਟਲ ਬਣੇ ਹੋਏ ਨੇ, ਉਸ ਦੇ ਵਿੱਚ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇਹਨਾਂ ਥਾਵਾਂ ਤੇ ਜਿਹੜੇ ਨੇ ਪੁਲਿਸ ਵੱਲੋਂ ਛਾਪੇਮਾਰੀ ਕੀਤੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਦੇਹ ਵਪਾਰ ਦਾ ਕੰਮ ਜਿਹੜਾ ਇਹ ਚੱਲ ਰਿਹਾ, ਲਗਾਤਾਰ ਕਈ ਕਾਰੋਬਾਰੀ ਜਿਹੜੇ ਨੇ ਇਸ ਦੇ ਵਿੱਚ ਲਿਪਤ ਨੇ, ਲਗਾਤਾਰ ਕਈ ਸਮਾਂ ਤੋਂ ਜਿਹੜਾ ਇਹ ਕਾਰੋਬਾਰ ਚੱਲ ਰਿਹਾ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਵੱਡਾ ਐਕਸ਼ਨ ਜਿਹੜਾ ਇਹ ਦੇਖਣ ਨੂੰ ਮਿਲਿਆ। ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ ਜਿੱਥੇ ਇਹ ਛਾਪੇਮਾਰੀ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਜਿਹੜੇ ਨੇ ਸੰਦੀਪ ਸਿੰਘ ਭਾਟੀ ਨੇ ਦੱਸਿਆ ਕਿ ਪੁਲਿਸ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਇਹ ਜਾਣਕਾਰੀ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਜਿਹੜੀ ਹੈ ਜਾ ਕੇ ਰੇਡ ਕੀਤੀ, ਜਿਸ ਤੋਂ ਬਾਅਦ ਕਈ ਵਿਅਕਤੀਆਂ ਜਿਹੜੇ ਨੇ, ਕਾਰੋਬਾਰੀ ਜਿਹੜੇ ਨੇ ਜੋ ਦੇਹ ਵਪਾਰ ਦਾ ਕੰਮ ਕਰਦੇ ਸੀ, ਉਹਨਾਂ ਤੇ ਕਾਰਵਾਈ ਵੀ ਕੀਤੀ ਗਈ ਹੈ। ਹੋਰ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਹਾਂਜੀ ਸਰ, ਇੱਕ ਹੋਟਲਾਂ ਤੇ ਰੇਡ ਕੀਤੀ ਗਈ ਹੈ, ਕੀ ਹੈ ਪੂਰਾ ਮਾਮਲਾ?
ਕੱਲ ਇੰਸਪੈਕਟਰ ਪਰਮਿੰਦਰ ਐਸਐਚਓ ਕੋਤਵਾਲੀ ਨੂੰ ਇਤਲਾਹ ਮਿਲੀ ਸੀ ਕਿ ਬੱਸ ਸਟੈਂਡ ਦੇ ਬੈਕ ਸਾਈਡ ਇੱਕ ਹੋਟਲ ਆ ਪਾਮ ਨਾਈਟ, ਜਿੱਥੇ ਜਿਹਨੂੰ ਗੁਰਤੇਜ ਸਿੰਘ ਤੇ ਲਖਵੀਰ ਸਿੰਘ ਜਿਹੜੇ ਚਲਾ ਰਹੇ ਆ। ਗੁਰਤੇਜ ਸਿੰਘ ਜਿਹੜਾ ਹੋਟਲ ਦਾ ਮਾਲਕ ਹੈ ਤੇ ਲਖਵੀਰ ਸਿੰਘ ਮੈਨੇਜਰ ਹੈ, ਤੇ ਜਿਸ ਤਰ੍ਹਾਂ ਇਹ ਜਿਸਮ ਫਰੋਸ਼ੀ ਦਾ ਧੰਦਾ ਚਲਾ ਰਹੇ ਆ ਉੱਥੇ, ਜਿਸ ਦੇ ਆਧਾਰ ਤੇ ਇੰਸਪੈਕਟਰ ਪਰਮਿੰਦਰ ਐਸਐਚਓ ਕੋਤਵਾਲੀ ਨੇ ਇਹਨਾਂ ਦੇ ਖਿਲਾਫ 3 4 ਮੋਟਰ ਟ੍ਰੈਫਿਕ ਪ੍ਰੀਵੈਂਸ਼ਨ ਐਕਟ ਦਾ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਤੋਂ ਬਾਅਦ ਰੇਡ ਕੀਤੀ। ਰੇਡ ਦੇ ਦਰਮਿਆਨ ਗੁਰਤੇਜ ਸਿੰਘ ਮਾਲਕ ਤੇ ਲਖਵੀਰ ਸਿੰਘ ਨੂੰ ਉੱਥੋਂ ਮੁਕੱਦਮੇ 'ਚ ਗ੍ਰਿਫਤਾਰ ਕਰ ਲਿਆ। ਇਹਨੂੰ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਸਰ, ਕਿੰਨੇ ਹੋਟਲਾਂ ਦੇ ਮਾਲਕਾਂ ਤੇ ਪਰਚਾ ਦਿੱਤਾ ਗਿਆ?
ਇੱਕ ਉਸ ਤੋਂ ਹੋਟਲ ਪੈਰਿਸ ਹਿਲਟਨ ਆ ਜੋ ਬਠਿੰਡਾ ਗੋਨਿਆਣਾ ਰੋਡ ਦੇ ਉੱਪਰ ਸਥਿਤ ਹੈ, ਜਿੱਥੇ ਵੀ ਸਾਨੂੰ ਇਤਲਾਹ ਮਿਲੀ ਸੀ ਵੀ ਉੱਥੇ ਵੀ ਇਸ ਤਰ੍ਹਾਂ ਦਾ ਜਿਹੜਾ ਕੰਮ ਚੱਲ ਰਿਹਾ ਹੈ, ਜਿਸ ਦੇ ਆਧਾਰ ਤੇ ਇੰਸਪੈਕਟਰ ਪਰਮਿੰਦਰ ਸਿੰਘ ਐਸਐਚਓ ਕੋਤਵਾਲੀ ਨੇ ਮੁਕੱਦਮਾ ਦਰਜ ਕੀਤਾ 3 4 ਮੋਟਰ ਟ੍ਰੈਫਿਕ ਪ੍ਰੀਵੈਂਸ਼ਨ ਐਕਟ ਦਾ, ਜਿਸ ਦੇ ਆਧਾਰ ਤੇ ਉੱਥੇ ਹੋਟਲ ਪੈਰਿਸ ਹਿਲਟਨ 'ਚ ਰੇਡ ਕੀਤੀ ਗਈ, ਜਿਸ ਤੇ ਪਤਾ ਲੱਗਿਆ ਵੀ ਸੰਦੀਪ ਸਿੰਘ ਜਿਹੜਾ ਉਹਦਾ ਹੋਟਲ ਦਾ ਮੈਨੇਜਰ ਹੈ ਤੇ ਜਿਹੜਾ ਹੈਪੀ ਹੈ, ਇੱਕ ਹੋਰ ਲੜਕਾ ਜਿਸ ਦਾ ਨਾਂ ਹੈਗਾ ਹੈਪੀ ਦੇ ਨਾਲ ਦੂਸਰਾ ਲੜਕਾ ਪੰਕਜ, ਜਿਹੜੇ ਉਹਨੂੰ ਉਹਦੇ ਓਨਰ ਉਹਨੂੰ ਚਲਾ ਰਹੇ ਆ। ਇੱਥੇ ਵੀ 3 4 ਮੋਟਰ ਟ੍ਰੈਫਿਕ ਪ੍ਰੀਵੈਂਸ਼ਨ ਐਕਟ ਦਾ ਮੁਕੱਦਮਾ ਦਰਜ ਕੀਤਾ ਗਿਆ ਤੇ ਇਹਨਾਂ 'ਚ ਹਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ।
ਗ੍ਰਿਫਤਾਰੀਆਂ ਹੋਈਆਂ ਕੋਈ ਜੀ?
ਜਿਹੜਾ ਹੋਟਲ ਸੀਗਾ ਪਾਮ ਨਾਈਟ, ਇਹਦੇ 'ਚ ਦੋ ਬੰਦਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਜਿਹੜਾ ਪੈਰਿਸ ਹਿਲਟਨ ਆ, ਉਹ 'ਚ ਉਹਨਾਂ ਦੀ ਗ੍ਰਿਫਤਾਰੀ ਬਾਕੀ ਹੈ।
ਸਰ, ਇਹ ਕੰਟੀਨਿਊ ਜਾਰੀ ਰਹਿਣਗੀਆਂ ਜੀ?
ਹਾਂਜੀ, ਇਹ ਸਾਡਾ ਆਪਰੇਸ਼ਨ ਲਗਾਤਾਰ ਚੱਲਦਾ ਰਹੇਗਾ।
ਸਰ, ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮ ਕਰ ਰਹੇ ਹੈਗੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਉਹਨਾਂ ਨੂੰ ਤਾਂ ਅਸੀਂ ਇਹੀ ਕਹਿਣਾ ਵੀ ਇਸ ਤਰ੍ਹਾਂ ਦਾ ਜਿਹੜਾ ਧੰਦਾ ਜਾਂ ਕਾਰੋਬਾਰ ਕਰਦੇ ਆ, ਬੰਦ ਕਰ ਦੇਣ, ਨਹੀਂ ਤਾਂ ਕਾਨੂੰਨ ਦੇ ਮੁਤਾਬਕ ਜਿਹੜੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ, ਇੱਕ ਹੋਟਲਾਂ ਤੇ ਰੇਡ ਕੀਤੀ ਗਈ ਹੈ, ਕੀ ਹੈ ਪੂਰਾ ਮਾਮਲਾ?
ਕੱਲ ਇੰਸਪੈਕਟਰ।